ਬਾਕੀ ਉਹਦੀ ਭਰਾ ਇਹ ਖਾਸੀਅਤ ਸੀ, ਵੱਡੇ ਬੰਦੇ ਨੂੰ ਨਾ ਮਿਲੇ ਨਾ ਮਿਲੇ, ਛੋਟੇ ਬੰਦੇ ਦੀ ਕਦਰ ਕਰਦਾ ਸੀ ਉਹ। ਉਹ ਸਿੰਪਲ ਹੀ ਰਹਿਣਾ ਸਹਿਣਾ ਸੀਗਾ ਉਹਦਾ ਬਸ।
ਹੂੰ
ਉਹ ਤੇ ਉਹ ਰੇਂਜਰ ਸਾਈਕਲ ਹੁੰਦਾ ਸੀਗਾ ਇੱਕ, ਸਿੰਪਲ ਜੀ ਕੈਪਰੀ ਪਾਈ ਹੁੰਦੀ, ਸਿੰਪਲ ਜਿਹੀਆਂ ਚੱਪਲਾਂ, ਬਸ ਐਂ ਤੁਰਿਆ ਫਿਰਦਾ ਰਹਿੰਦਾ ਪਿੰਡ ਚੋਂ ਗੇੜੇ ਜਦੋਂ ਜਾਂਦਾ।
ਹੂੰ
ਜਿੰਨਾ ਦੇ ਰੱਬ ਨੇ ਸਟੇਟਸ ਪਾਈ ਗੀਤ ਸੁਣਿਆ ਸੀ ਨਾ ਸਿੱਧੂ ਮੂਸੇ, ਉਹਦੇ 'ਚ ਵੀਡੀਓ 'ਚ ਲੈਤਾ ਮੈਨੂੰ ਉਹਨੇ।
ਹੂੰ
ਹਾਂ ਹਾਂ, ਤੇ ਮੈਨੂੰ ਪੀਜ਼ਾ ਉਹ ਤੁਰਿਆ ਉੱਧਰੋਂ ਤੁਰਿਆ ਆਉਂਦਾ, ਮੈਨੂੰ ਪੀਜ਼ਾ ਫੜਾਉਂਦਾ ਹੁੰਦਾ ਆ ਕੇ।
ਅੱਛਾ, ਵੀਡੀਓ 'ਚ ਲਿਆ ਤੈਨੂੰ। ਅੱਛਾ
ਗਰੀਬਾਂ ਦੀ ਬਹੁਤ ਮਦਦ ਕਰਦਾ ਸੀ, ਬਹੁਤ ਮਦਦ ਕਰੀ ਆਪਣੀ ਤਾਂ ਉਹਨੇ। ਉਹਦੇ ਬਿਨਾਂ ਔਖਾ ਹੋ ਗਿਆ ਭਰਾ ਯਾਰ ਬਹੁਤ। ਵਾਲੀ ਸੋਚ ਵਾਲੀ ਵੱਡੀ ਸੀ ਭਰਾ ਯਾਰ।
ਅੱਛਾ, ਅੱਜ ਹਨਾ ਰੁਜ਼ਗਾਰ ਵੀ ਸਿੱਧੂ ਨੇ ਦਿੱਤਾ ਹਨਾ, ਮਰ ਕੇ ਵੀ ਰੁਜ਼ਗਾਰ ਦੇ ਗਿਆ ਉਹ।
ਹਾਂ, ਬਹੁਤ ਲੋਕਾਂ ਨੂੰ ਰੋਟੀ ਦੇ ਗਿਆ ਭਰਾ ਯਾਰ, ਸਾਰੇ ਉਹਦੇ ਸਿਰ ਤੇ ਹੀ ਖਾਂਦੇ ਨੇ।
ਹੂੰ ਅੱਛਾ ਬਾਈ, ਅੱਜ ਛੋਟਾ ਸਿੱਧੂ ਆਇਆ ਹਨਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਭਰਾ ਯਾਰ, ਇੱਕ ਐਂ ਲੱਗਦਾ ਵੀ ਦੂਰੀ ਵਾਰ ਸਿੱਧੂ ਆ ਗਿਆ।
ਸਿੱਧੂ ਮੂਸੇਵਾਲਾ ਮਰ ਕੇ ਵੀ ਲੋਕਾਂ ਦੇ ਦਿਲਾਂ 'ਚ ਅਮਰ ਹੋ ਗਿਆ। ਅੱਜ ਨਿੱਕੇ ਪੈਰੀ ਵਾਪਸ ਪਰਤਿਆ। ਮਾਂ ਚਰਨ ਕੌਰ ਨੇ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਨੂੰ ਜਨਮ ਦਿੱਤਾ ਹੈਗਾ, ਤਾਂ ਉਸ ਦੀ ਯਾਦਗਾਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਸਦੇ ਘਰ ਪਹੁੰਚ ਰਹੇ ਨੇ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਇੱਕ ਸ਼ਖਸ ਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਇਹ ਵੀਰ ਮੂਸੇ ਪਿੰਡ ਦੇ ਨੇ ਤੇ ਇਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਬਚਪਨ ਦੇ ਵਿੱਚ ਆਪਣੇ ਹੱਥਾਂ 'ਚ ਖੜਾਇਆ। ਅੱਜ ਛੋਟਾ ਸਿੱਧੂ ਵੀ ਆਇਆ, ਗੱਲਬਾਤ ਕਰਦੇ ਹਾਂ। ਤੇ ਬਾਈ ਇੱਥੇ ਆਪਣਾ ਜਿਹੜੇ ਸਿੱਧੂ ਦੀਆਂ ਫੋਟੋਆਂ ਫਾਟੋਆਂ ਵੇਚ ਕੇ, ਸਟਿੱਕਰ ਛੱਲੇ ਵੇਚ ਕੇ ਆਪਣਾ ਰੁਜ਼ਗਾਰ ਕਮਾ ਰਹੇ ਨੇ, ਆਪਣਾ ਰੋਜੀ ਰੋਟੀ ਚਲਾ ਰਹੇ ਨੇ। ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਵਧੀਆ।
ਬਾਈ ਕੀ ਨਾਮ ਆ?
ਮੰਗੀ ਸਿੰਘ ਆ ਭਰਾ।
ਮੰਗੀ ਸਿੰਘ। ਬਾਈ ਤੁਹਾਡਾ ਪਿੰਡ ਮੂਸਾ ਹੀ ਆ?
ਮੂਸਾ, ਹਾਂ ਭਰਾ ਯਾਰ।
ਅੱਛਾ, ਸਿੱਧੂ ਬਚਪਨ ਦੇਖਿਆ ਤੁਸੀਂ ਸਿੱਧੂ ਦਾ?
ਹਾਂ ਭਰਾ, ਛੋਟੇ ਜਿਹੇ ਹੁੰਦੇ ਨੂੰ ਜਾਣਦਾ ਮੈਂ, ਦਸ ਸਾਲ ਦੇ ਨੂੰ। ਉਹ ਸਿੰਪਲ ਹੀ ਰਹਿਣਾ ਸਹਿਣਾ ਸੀਗਾ ਉਹਦਾ ਬਸ।
ਹੂੰ
ਉਹ ਤੇ ਉਹ ਰੇਂਜਰ ਸਾਈਕਲ ਹੁੰਦਾ ਸੀਗਾ ਇੱਕ, ਸਿੰਪਲ ਜੀ ਕੈਪਰੀ ਪਾਈ ਹੁੰਦੀ, ਸਿੰਪਲ ਜਿਹੀਆਂ ਚੱਪਲਾਂ, ਬਸ ਐਂ ਤੁਰਿਆ ਫਿਰਦਾ ਰਹਿੰਦਾ ਪਿੰਡ ਚੋਂ ਗੇੜੇ ਜਦੋਂ ਜਾਂਦਾ।
ਹੂੰ ਹੂੰ ਸ਼ਰਾਰਤਾਂ ਸ਼ਰੂਰਤਾਂ ਕਿਹੋ ਜਿਹੀਆਂ ਕਰਦਾ ਸੀ?
ਵਧੀਆ ਰਹਿੰਦਾ। ਨਾ, ਸ਼ਰਾਰਤਾਂ ਨਹੀਂ ਕਰਦਾ ਸੀ, ਬਸ ਵਧੀਆ ਬੰਦਾ ਸੀਗਾ, ਆਪਦੇ ਐਟੀਟਿਊਡ 'ਚ ਹੀ ਰਹਿੰਦਾ ਸੀ ਜ਼ਿਆਦਾਤਰ।
ਅੱਛਾ, ਛੋਟੇ ਹੁੰਦਾ ਹੀ, ਛੋਟੇ ਹੁੰਦੇ ਤੋਂ ਐਟੀਟਿਊਡ 'ਚ ਰਹਿੰਦਾ ਸੀ ਹੈਂ।
ਹਾਂ, ਛੋਟਾ ਹੁੰਦਾ ਹੀ। ਹਾਂ
ਤੇ ਅੱਛਾ, ਜਦੋਂ ਵੱਡਾ ਹੋਇਆ ਨਾ, ਸਟਾਰ ਬਣ ਗਿਆ, ਬਾਹਰੋਂ ਗੀਤ ਗੂਤ ਗਾਉ ਚੱਲ ਪਏ, ਇਹ ਵਾਪਸ ਆਇਆ, ਫਿਰ ਉਦੋਂ ਵੀ ਐਂ ਮਿਲਦਾ ਸੀ?
ਹਾਂ, ਬਾਕੀ ਉਹਦੀ ਭਰਾ ਇਹ ਖਾਸੀਅਤ ਸੀ, ਵੱਡੇ ਬੰਦੇ ਨੂੰ ਨਾ ਮਿਲੇ ਨਾ ਮਿਲੇ, ਛੋਟੇ ਬੰਦੇ ਦੀ ਕਦਰ ਕਰਦਾ ਸੀ ਉਹ। ਹਾਂ, ਗਰੀਬ ਬੰਦੇ ਦੀ ਪੂਰੀ।
ਹਾਂ।
ਵੀ ਐਂ ਨਹੀਂ ਕਹਿੰਦਾ ਸੀ ਵੀ ਉਹਦੇ ਕੋਲ ਵੀ ਪੈਸਾ ਗੱਡੀ ਕਿਵੇਂ, ਛੋਟੇ ਬੰਦੇ ਨੂੰ ਵੱਧ ਵੱਧ ਉਹ ਕਰਦਾ ਸੀ, ਇਸ ਕਰਦਾ ਸਟਾਰ।
ਹੂੰ
ਹਾਂ, ਹੰਕਾਰ ਨਹੀਂ ਸੀਗਾ ਉਹ 'ਚ।
ਹੂੰ
ਜੇ ਕੋਈ ਸਾਈਕਲ 'ਤੇ ਤੁਰਿਆ ਜਾਂਦਾ ਸੀ, ਉਹਨੂੰ ਖੜਾ ਕੇ ਉਹ ਕਰਨਾ ਸੀ, ਐਂ ਨਹੀਂ ਵੀ ਵੱਡੇ ਬੰਦੇ ਨੂੰ ਉਹਨੇ ਔਖਾ ਉਹ ਕਰਨਾ ਸੀ, ਉਵੇਂ ਖੜ ਕੇ ਗੱਲਬਾਤ ਕਰਨੀ ਸੀ ਇੱਦਾਂ ਦਾ।
ਹੂੰ
ਬੜੀ ਘੈਂਟ।
ਤੁਹਾਡੇ ਨਾਲ ਕ- ਕੋਈ ਕੀਤੀ ਉਹਦੀ ਗੱਲ ਤੁਹਾਨੂੰ ਯਾਦ ਆ, ਕੋਈ ਚੌੜ ਸ਼ਰਾਰਤ?
ਮੈਂ ਮੈਨੂੰ ਸ਼ਰਾਰਤ ਦਾ ਭਰਾ ਮੈਨੂੰ ਨਾ ਸਟੇਟਸ ਜਿੰਨਾ ਦਿੱਤਾ ਰੱਬ ਨੇ ਸਟੇਟਸ ਪਾਈ ਗੀਤ ਸੁਣਿਆ ਸੀ ਨਾ ਸਿੱਧੂ ਮੂਸੇ, ਉਹਦੇ 'ਚ ਵੀਡੀਓ 'ਚ ਲੈਤਾ ਮੈਨੂੰ ਉਹਨੇ।
ਹੂੰ
ਹਾਂ ਹਾਂ, ਤੇ ਮੈਨੂੰ ਪੀਜ਼ਾ ਉਹ ਤੁਰਿਆ ਉੱਧਰੋਂ ਤੁਰਿਆ ਆਉਂਦਾ, ਮੈਨੂੰ ਪੀਜ਼ਾ ਫੜਾਉਂਦਾ ਹੁੰਦਾ ਆ ਕੇ।
ਅੱਛਾ, ਵੀਡੀਓ 'ਚ ਲਿਆ ਤੈਨੂੰ। ਅੱਛਾ।
ਹਾਂ, ਤੇ ਮੈਨੂੰ ਪਹਿਲਾਂ ਗੱਲਬਾਤ ਕਰੀ ਸੀ, ਮੈਨੂੰ ਕਹਿੰਦਾ ਲੈ ਆ ਪੀਜ਼ਾ, ਜਦੋਂ ਮੈਂ ਉੱਧਰੋਂ ਆਊਂਗਾ ਤਾਂ ਤੂੰ ਮੈਨੂੰ ਫੜਾਉਣਾਗਾ ਬਸ ਹੱਥ 'ਚ ਇਹਦੇ 'ਚ।
ਹੂੰ
ਇੰਨਾ ਬੜਾ ਘੈਂਟ ਬੰਦਾ ਸੀ, ਨਾਈਸ ਚੀਜ਼ ਸੀ।
ਹੂੰ
ਗਰੀਬਾਂ ਦੀ ਬਹੁਤ ਮਦਦ ਕਰਦਾ ਸੀ, ਬਹੁਤ ਮਦਦ ਕਰੀ ਆਪਣੀ ਤਾਂ ਉਹਨੇ। ਉਹਦੇ ਬਿਨਾਂ ਔਖਾ ਹੋ ਗਿਆ ਭਰਾ ਯਾਰ ਬਹੁਤ।
ਲੱਗਦਾ ਬਾਈ ਚਾਰ ਹੋਰ ਜੀ ਜਾਂਦਾ ਤਾਂ ਯਾਰ ਨਕਸ਼ਾ ਹੀ ਬਦਲ ਦਿੰਦਾ।
ਹਾਂ, ਬਦਲਦਾ ਨਾ ਭਰਾ ਯਾਰ, ਬਾਹਲੀ ਤਕੜੀ ਸ਼ੈ ਬਣਨੀ ਸੀ ਉਹਦੇ ਤਾਂ।
ਹੂੰ।
ਫਿਲਮ ਇੰਡਸਟਰੀ ਲਿਆਉਣੀ ਲਿਆਉਣੀ ਚਾਹੁੰਦਾ ਸੀ ਜੀ ਉਹ।
ਇੰਡਸਟਰੀ ਹਾਂ ਲਿਆਉਣੀ ਸੀ। ਹਾਂ, ਵਾਲੀ ਸੋਚ ਵਾਲੀ ਵੱਡੀ ਸੀ ਭਰਾ ਯਾਰ।
ਅੱਛਾ ਅੱਜ ਅੱਛਾ ਬਾਈ, ਅੱਜ ਛੋਟਾ ਸਿੱਧੂ ਆਇਆ ਹਨਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਭਰਾ ਯਾਰ, ਇੱਕ ਐਂ ਲੱਗਦਾ ਵੀ ਦੂਰੀ ਵਾਰ ਸਿੱਧੂ ਆ ਗਿਆ,
ਹਾਂ ਜੀ,
ਦੂਰੀ ਵਾਰ ਸਿੱਧੂ ਆ ਗਿਆ,
ਸਿੱਧੂ ਆ ਗਿਆ।
ਉਹੀ ਆਇਆ ਜੀ, ਦੋ ਲੋਕਾਂ ਦੀਆਂ ਦੁਆਵਾਂ ਨਾਲ ਆਇਆ ਜੀ।
ਹਾਂ, ਦੁਆਵਾਂ ਨਹੀਂ ਆਇਆ।
ਅੱਜ ਪੂਰਾ ਪਿੰਡ ਖੁਸ਼ੀਆਂ ਮਨਾ ਰਿਹਾ
ਹਾਂ ਭਰਾ, ਮਰਾ ਰਿਹਾ, ਬਹੁਤ ਖੁਸ਼ੀ ਹੋਈ ਆ ਭਰਾ ਯਾਰ।
ਹਨਾ। ਰੁਜ਼ਗਾਰ ਵੀ ਸਿੱਧੂ ਨੇ ਦਿੱਤਾ ਹਨਾ, ਮਰ ਕੇ ਵੀ ਰੁਜ਼ਗਾਰ ਦੇ ਗਿਆ ਉਹ।
ਹਾਂ, ਬਹੁਤ ਲੋਕਾਂ ਨੂੰ ਰੋਟੀ ਦੇ ਗਿਆ ਭਰਾ ਯਾਰ, ਸਾਰੇ ਉਹਦੇ ਸਿਰ ਤੇ ਹੀ ਖਾਂਦੇ ਨੇ।
ਹੂੰ। ਅੱਛਾ ਬਾਈ, ਹੋਰ ਸਿੱਧੂ ਦੀਆਂ ਕੋਈ ਗੱਲਾਂ, ਛੋਟੇ ਸਿੱਧੂ ਬਾਰੇ ਗੱਲ ਕਰੀਏ, ਕੀ ਨਾਮ ਪਸੰਦ ਕਰੋਗੇ ਛੋਟੇ ਸਿੱਧੂ ਦਾ?
ਆਹੀ ਨਾਮ ਹੀ ਪਸੰਦ ਕਰਾਂਗੇ ਜਿਹੜਾ ਸਿਵ ਸਿਵ ਉਹ ਸ਼ੁਭਦੀਪ ਸਿੰਘ ਸਿੱਧੂ।
ਸ਼ੁਭਦੀਪ ਸਿੰਘ ਸਿੱਧੂ, ਇਹੀ ਨਾਂ ਰੱਖੋ ਹੈ।
ਹਾਂ, ਤੇ ਸਿੱਧੂ ਮੂਸੇਵਾਲਾ ਬਸ ਆਪੇ ਕਿਹਾ ਕਰਨਗੇ ਲੋਕ ਤਾਂ ਸਿੱਧੂ ਮੂਸੇਵਾਲਾ ਐਟੋਮੈਟਿਕ ਹੀ।
ਹੂੰ।
ਹਾਂ
ਅੱਛਾ, ਗੀਤਕਾਰ ਹੀ ਪਸੰਦ ਕਰਦੇ ਹੋ ਫਿਰ ਉਹਨੂੰ ਛੋਟੇ ਨੂੰ ਵੀ?
ਨਾ ਹਾਂ ਹਾਂ ਭਰਾ ਜੀ, ਤੇ ਹਾਂ ਉਹੋ ਜਿਹੇ ਬਣੇ ਉਹਦਾ ਉਹੀ ਸੁਭਾਅ ਹੋਵੇ ਉਹਦਾ ਜਿਹਾ ਸਿੱਧੂ ਦਾ ਸੁਭਾਅ ਸੀ।
ਹੂੰ। ਅੱਛਾ ਬਾਈ, ਜਦੋਂ ਸਿੱਧੂ ਦੀ ਮੌਤ ਹੋਈ ਸੀ ਨਾ, ਘਟਨਾ ਹੋਈ ਸੀ, ਉਦੋਂ ਤੁਹਾਨੂੰ ਜਦੋਂ ਪਤਾ ਲੱਗਦਾ ਗਾ, ਕਿੰਨਾ ਕੁ ਦੁੱਖ ਲੱਗਿਆ ਸੀ ਉਦੋਂ?
ਠੀਕ ਹੈ ਭਰਾ। ਬਹੁਤ ਦੁੱਖ ਲੱਗਿਆ ਭਰਾ ਯਾਰ, ਸਾਰੇ ਪਿੰਡ 'ਚ ਪਰ ਸਾਰੇ ਸੰਸਾਰ 'ਚ ਹੀ ਨਹੀਂ ਰੋਟੀ ਪੱਕੀ ਹੋਣੀ ਉਹਦੇ ਤਾਂ, ਬਹੁਤ ਕਿਸੇ ਨੇ ਕੁਛ ਨਹੀਂ ਚੰਗਾ ਲੱਗਿਆ ਬਹੁਤ।
ਹੂੰ।
ਠੀਕ
ਅੱਛਾ, ਸਿੱਧੂ ਦੇ ਪਿਤਾ ਨੂੰ ਚੋਣਾਂ ਲੜਨੀਆਂ ਚਾਹੀਦੀਆਂ ਬਾਈ?
ਭਰਾ, ਇਹ 'ਚ ਗੱਲ 'ਚ ਮੈਂ ਕੁਛ ਨਹੀਂ ਕਹਿ ਸਕਦਾ ਯਾਰ।
ਹੂੰ।
ਠੀਕ ਆ।
ਉਹ ਸਰਪੰਚ ਵੀ ਨੇ ਇਸ ਪਿੰਡ ਦੇ, ਕੰਮ ਕੁਮ ਵਧੀਆ ਕਰਦੇ ਆ?
ਹਾਂ ਹਾਂ ਭਰਾ, ਵਧੀਆ ਕਰਦੇ ਨੇ, ਵਧੀਆ ਬੰਦਾ। ਹਾਂ
ਹੂੰ ਜੀ, ਬਿਲਕੁਲ।
ਮੈਂ ਤਾਂ ਕਹਿਣਾ ਜੀ, ਲੀਡਰ ਹੀ ਇਹ ਹੋਣੇ ਚਾਹੀਦੇ ਆ ਭਾਰਤ ਦੇ, ਭਾਰਤ ਦੇਸ਼ ਦੇ ਲੀਡਰ ਇਹ ਹੋਣੇ ਚਾਹੀਦੇ ਆ ਜੀ।
ਹੂੰ ਹੂੰ ਹੂੰ
ਅਤੇ ਇਹ ਤਾਂ ਸਾਰੇ ਮੰਨ ਲਾ ਭਾਰਤ ਨੂੰ ਵੇਚੀ ਜਾਂਦੇ ਆ ਜੀ, ਜਿਹੜੇ ਅੱਜ ਦੇ ਲੀਡਰ ਆ ਨਾ, ਇਹ ਤਾਂ ਵੇਚੀ ਜਾਂਦੇ ਆ।
ਹੂੰ ਹੂੰ
ਸਾਨੂੰ ਤਾਂ ਇਹੋ ਜਿਹਾ ਚਾਹੀਦਾ ਬੰਦਾ ਰਾਜਾ, ਉਹ ਰਾਜਾ ਚਾਹੀਦਾ ਜਿਹੜਾ ਲੋਕਾਂ ਨੂੰ ਰਾਜ ਕਰਾਵੇ ਅਤੇ ਆਪ ਰਾਜ ਕਰੇ ਲੋਕਾਂ 'ਤੇ।
ਹੂੰ
ਲੋਕਾਂ 'ਤੇ ਰ- ਜ਼ੁਲਮ ਕਰਕੇ ਪਰ ਇਹ ਉਹਦੀ ਅਦਾਲਤ ਤੋਂ ਨਹੀਂ ਬਚ ਸਕਦਾ ਜੀ।
ਹੂੰ।
ਕਿੰਨਾ ਕੁ ਚਿਰ, ਦੋ ਸਾਲ ਚਾਰ ਸਾਲ ਕਰ ਲੂਗਾ ਜ਼ੁਲਮ। ਅਕਸਰ ਅੰਤ ਤਾਂ ਹਰੇਕ ਚੀਜ਼ ਦਾ ਹੁੰਦਾ ਜੀ, ਬੁਰੇ ਦਾ ਵੀ ਹੁੰਦਾ, ਬੁਰੇ ਦਾ ਅੰਤ ਹੀ ਹੁੰਦਾ, ਉਹਦਾ ਭੈੜਾ ਹੁੰਦਾ ਜੀ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਚੰਗੇ ਬੰਦੇ ਨੂੰ, ਜੇ ਸਿੱਧੂ ਚੰਗਾ ਸੀ ਨਾ ਜੀ, ਅੱਜ ਲੱਖਾਂ ਦੁਨੀਆ ਆ ਫਿਰਦੀ ਆ ਹੈ ਨਾ ਜੀ, ਅਤੇ ਉਹ ਦੁਬਾਰੇ ਆ ਗਿਆ।
ਹੂੰ। ਬਿਲਕੁਲ।
ਮ- ਲੋਕ ਤਾਂ ਬਹੁਤੇ ਲੋਕ ਹੈ ਨਾ ਜੀ, ਜਿਉਂਦੇ ਤੋਂ ਬਾਅਦ, ਮਰੇ ਤੋਂ ਬਾਅਦ ਪੂਜਾ ਕਰਨ ਲੱਗਿਆ।
ਹੂੰ
ਮੈਂ ਜੀ ਇੱਕ ਗਾਣਾ ਸੁਣਿਆ ਸੀ ਉਹਦਾ, ਇੱਕ ਲਾਈਵ ਸੁਣਿਆ ਸੀ।
ਹੂੰ
ਉਸ ਬੰਦੇ ਨੂੰ ਸਾਰਾ ਪੜ੍ਹ ਲਿਆ ਸੀ, ਉਸ ਬੰਦੇ ਦੀ ਸੋਚ ਪੜ੍ਹ ਲਈ ਸੀ ਜੀ, ਕੀ ਸੋਚ ਆ ਬੰਦੇ ਦੀ।
ਹੂੰ
ਉਹਨੇ ਦੁਨੀਆ ਜਿੱਤਣੀ ਸੀ ਜੀ, ਦੁਨੀਆ ਜਿੱਤਣੀ ਉਹਦੀ ਸੋਚ ਸੀ ਸਭ ਤੋਂ ਵੱਡੀ।
ਹੂੰ ਹੂੰ
ਉਹ ਨਾ ਜੀ, ਉਹਦੇ ਵਰਗਾ ਕੋਈ ਬੰਦਾ ਨ- ਨਾ ਤਾਂ ਆਉਣਾ ਜ਼ਿੰਦਗੀ ਦੇ ਵਿੱਚ ਅਤੇ ਨਾ ਹੀ ਆ ਸਕਦਾ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਇਹ ਪ- ਸਾਡੀਆਂ ਦੁਆ
ਤਾਂ ਬਿਲਕੁਲ ਇਹ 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 ਸਿੱਧੂ ਦੇ ਚਾਹਣ ਵਾਲੇ ਨੇ, ਸਿੱਧੂ ਦੇ ਚਾਹਣ ਵਾਲੇ ਦੀਆਂ ਦੁਆਵਾਂ ਨੇ, ਇਹਨਾਂ ਦੀਆਂ ਦੁਆਵਾਂ ਸਦਕੇ ਹੀ ਜਿਹੜਾ ਅੱਜ ਛੋਟਾ ਸਿੱਧੂ ਘਰੇ ਪਰਤਿਆ। ਤੇ ਇਹ ਬਾਈ ਦੇ ਨਾਲ ਬਹੁਤ ਰਿਸ਼ਤਾ, ਗੀਤ ਦੇ ਵਿੱਚ ਵੀ ਸਿੱਧੂ ਬਾਈ ਨੇ ਲਿਆ, ਉਹ ਕਿੰਨਾ ਡਾਊਨ ਟੂ ਅਰਥ ਸੀ, ਇੱਥੋਂ ਪਤਾ ਲੱਗਦਾ ਹਨਾ। ਨਹੀਂ ਆਮ ਅੱਜ ਕੱਲ੍ਹ ਦੇ ਕਲਾਕਾਰ ਆਪਾਂ ਦੇਖਦੇ ਹਾਂ, ਪਹਿਲੀ ਗੱਲ ਤਾਂ ਅਕਸਰ ਸਿੱਧੂ ਗੀਤਾਂ 'ਚ ਵੀ ਕਹਿੰਦਾ ਹੁੰਦਾ ਸੀ ਕਿ ਹੋਮਲੈਂਡ ਦੇ ਵਿੱਚ ਬੈਠੇ ਰਹਿੰਦੇ ਆ, ਚੰਡੀਗੜ੍ਹ ਕੋਠੀਆਂ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਰਹਿੰਦੇ ਆ, ਪਰ ਉਹ ਇਸੇ ਹੀ ਖੇਤ ਦੇ ਵਿੱਚ ਇੱਥੇ ਹੀ ਬੈਠਾ ਸੀ ਹਨਾ ਬਾਈ, ਇਹ ਟਾਹਲੀ ਥੱਲੇ ਰਹਿੰਦਾ ਸੀ।
ਹਾਂ, ਆਹ ਟਾਹਲੀ ਥੱਲੇ ਬੈਠ ਰਹਿਣਾ ਸੀ, ਸਿੰਪਲ ਰੋਟੀ ਆਈ ਬਹਿ ਕੇ ਖਾਣੀ, ਜਿਵੇਂ ਆਮ ਨਹੀਂ ਖਾਈ ਜਾਂਦੇ ਹੁੰਦੇ, ਆਈ ਰੋਟੀ ਖਾਂਦਾ ਸੀ ਥੱਲੇ ਬਹਿ ਕੇ।
ਉਹਨੇ ਜੀ ਆਪਦੇ ਲੋ- ਉਹ ਤਾਂ ਉਹਨੇ ਆਪਦੇ
ਹੂੰ ਤਾਂ ਇੱਥੇ ਹੀ ਰਹਿੰਦਾ ਸੀਗਾ।
ਜਮਾ। ਹਾਂ, ਇਹਦੇ ਬਾਹੀ ਕਰਦਾ ਸੀ, ਇਹਦੇ ਵਿੱਚ ਬਾਣ ਦੇ ਵਿੱਚ ਬਾਹੀ ਕਰਦਾ ਰਿਹਾ ਉਹ ਆਪੇ ਸਾਰਾ ਕੁਝ।
ਹੂੰ
ਜਦੋਂ ਝੋਨਾ ਲਾਉਣੇ, ਕੱਦੂ ਕਰਦੇ ਨੇ, ਕੱਦੂ ਕੁੱਦੂ ਆਪ ਕਰਨਾ ਸੀ ਉਹਨੇ, ਆਪ ਕਰਨਾ ਸੀਗਾ।
ਆਪ ਹੀ ਸਾਰਾ ਕੁਝ ਸ਼ੌਂਕ ਸੀ ਨਾ ਉਹਨੂੰ ਟਰੈਕਟਰ ਟਰੂਟਰਾਂ ਦਾ।
ਲੋਕ ਹਾਂ ਸ਼ੌਂਕ ਸੀਗਾ। ਤੇ ਗਾਰੇ ਵਿੱਚ ਦੀ ਨਾ ਲੋਕ ਵਿੱਚ ਦੀ ਲੰਘ ਜਾਂਦੇ ਸੀ ਟਰੈਕਟਰ ਮਿਲਣ ਖਾਤਰ।
ਸ਼ੌਂਕ ਸੀਗਾ ਜੀ ਉਹਨੂੰ ਹਾਸੇ
ਹੂੰ ਇੱਕ ਇੱਕ ਮਿੰਟ ਬਾਈ।
ਇਹਨਾਂ ਨਾਲ ਗਾ- ਝੋਨਾ ਲੱਗ ਗਿਆ ਹੁੰਦਾ, ਲਾ- ਲਾਉਂਦੇ ਹੁੰਦੇ ਜਦੋਂ ਗਾਰਾ ਹੁੰਦਾ, ਪਾਣੀ ਹੁੰਦਾ ਉਹਦੇ ਵਿੱਚ ਜ਼ਿਆਦੇ, ਉਹਦੇ ਵਿੱਚ ਦੀ ਐਂ ਲੰਘ ਜਾਂਦੇ ਸੀ, ਕੁਛ ਦੀ ਪਰਵਾਹ ਨਹੀਂ ਕਰਦੇ, ਫਿਰ ਵੀ ਸਿੱਧੂ ਨੂੰ ਮਿਲ ਕੇ ਆਉਂਦੇ ਸੀ।
ਹੂੰ
ਇੰਨਾ ਮ- ਉਹ ਲਾਈ ਜਾਂਦਾ ਹੁੰਦਾ ਸੀ।
ਹੂੰ ਅੱਛਾ, ਜਦੋਂ ਤੁਸੀਂ ਆਉਂਦੇ ਹੋਵੋਗੇ ਤੁਹਾਨੂੰ ਤਾਂ ਆਪ ਆਉਂਦਾ ਹੋਊਗਾ ਨਾ ਭੱਜ ਕੇ ਮਿਲਣ ਵੀ ਯਾਰ ਤੂੰ।
ਨਾ ਨਾ ਭਰਾ, ਹਾਂ ਯਾਰ, ਬਹੁਤ ਉਹ ਕਰੀ ਸੀ, ਆਪ ਮਿਲਦਾ ਸੀਗਾ ਵਧੀਆ।
ਹੂੰ ਬਿਲਕੁਲ, ਤਾਂ ਇਹ ਸਿੱਧੂ ਦਾ ਬੜੱਪਣ ਸੀਗਾ, ਇਸੇ ਕਰਕੇ ਸਿੱਧੂ ਅੱਜ ਹਰ ਇੱਕ ਦੇ ਦਿਲਾਂ ਦੀ ਧੜਕਣ ਆ, ਹਰ ਇੱਕ ਦੇ ਦਿਲ ਦੇ ਉੱਤੇ ਰਾਜ ਕਰਦਾ। ਉਹ ਚਾਹੇ ਬੱਚਾ ਹੋਵੇ ਚਾਹੇ ਬਜ਼ੁਰਗ ਹੋਵੇ, ਕਿਸੇ ਵੀ ਉਮਰ ਦੇ ਵਿੱਚ ਕਿਉਂ ਨਾ ਹੋਵੇ, ਹਰ ਕੋਈ ਉਸ ਨੂੰ ਅੱਜ ਯਾਦ ਕਰਦਾ ਤੇ ਹਰ ਕੋਈ ਅੱਜ ਉਸ ਦੇ ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਰਿਹਾ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਦੇਖਦੇ ਰਹੋ The impact ਮੂਸਾ।